ਸੈਲੋ ਤੇ ਕੈਲੋ।
ਚੱਲ ਵਰ ਕਰ ਲੋ ਹਾਂ
ਸੈਲੋ ਤੇ ਕੈਲੋ ਇਹ ਬਾਈ ਚੰਡੀਗੜ੍ਹੀਏ ਦੀਆਂ ਬੜੀਆਂ ਪਿਆਰ ਸਤਿਕਾਰ ਦੇ ਨਾਲ ਤਿਆਰ ਕੀਤੀਆਂ ਹੋਈਆਂ।
ਸਹੀ ਗੱਲ ਆ ਸਹੀ ਗੱਲ
ਕਹਿੰਦਾ ਬਾਈ ਰਾਜੂ ਇਹਨਾਂ ਦਾ ਕੋਈ ਮੁੱਲ ਨਹੀਂ ਸ਼ੌਂਕ ਦੇ ਕੋਈ ਮੁੱਲ ਨਹੀਂ ਮੈਂ ਸਾਲੇ ਮੁੱਲ ਲਾਏ ਨੇ।
ਬੱਕਰੀ ਦਾ ਮੁੱਲ ਲਾਇਆ ਬੰਦੇ ਨੇ ਮੈਛਾਂ ਦਾ ਮੁੱਲ ਲਾਤਾ ਪੜ ਤੇ ਪੋਲਾ ਕਦੇ ਹਾਂ ਸਹੀ ਗੱਲ ਆ ਹੂੰ।
ਤੇ ਹਾਥੀਆਂ ਦੇ ਬੱਚੇ ਲਿਆ ਕੇ ਮੇਲਿਆਂ ਦੇ ਵਿੱਚ ਖੜਾਏ ਨੇ।
ਕੋਈ ਬੱਕਰੀ ਦਾ ਲਾ ਨਹੀਂ ਸਕਦਾ ਬਾਈ ਇੱਥੇ ਹਾਂ
ਬਾਈ ਪੈਸੇ ਪਿੱਛੇ ਕਦੇ ਪਿੱਛੇ ਨਹੀਂ ਭੱਜਿਆ ਜਿੰਨਾ ਮੈਂ ਕਹਿਦਾ ਨੇ ਪੁੱਛਿਆ ਵੀ ਨਹੀਂ ਜਿੰਨੇ ਕਹਦਾ ਲੈ ਲਈ ਉਨੇ ਦੀ ਉਹ
ਖੀਰੀ ਭੋਰਾ
ਪੈਸਾ ਨਹੀਂ ਦੇਖਿਆ ਬੰਦੇ ਨੇ ਬੱਕਰੀ ਦੇਖੀ ਐ।
ਨਹੀਂ ਅਗਲਾ ਇੱਕ ਇੱਕ ਰੁਪਿਆ ਦੇਖਦਾ ਹੈ
ਚੁੰਗੜ ਪਾੜ ਤੇ 90000 ਰੁਪਇਆ ਲਾਇਆ ਕਿਹੜਾ ਲਾ ਦੂ ਮੈਨੂੰ ਦੱਸੋ ਇਧਰ ਨੂੰ ਕਰਕੇ ਕਿਹੜਾ ਲਾ ਦੂ ਖਾ ਕੇ ਸੌਦਾ ਆਇਆ ਹਾਂ, ਇਹ ਤਾਂ ਬਾਈ
ਲਾਇਆ ਲਾਇਆ ਬਾਈ ਬਿੰਜੋ ਕਿਤੋਂ ਲਿਆਂਦੇ ਦੇਖ ਲੈ ਮੈਂ ਆਜੂ ਤੋਂ
ਤੇ ਸ਼ੌਂਕ ਦੇ ਕਬੂਤਰ ਡਾਏ ਨੇ ਸ਼ੌਂਕ ਦੇ ਕਬੂਤਰ ਡਾਏ ਨੇ ਮੁੱਛਾਂ ਨੂੰ ਵੱਟ ਚੜਾਏ ਨੇ।
ਝੂਠ ਵੀ ਨਹੀਂ ਇਹਨੇ ਵੇਚੀ ਇਹ ਅੱਜ ਵੀ ਆ
ਹੋ ਚੱਕ
ਹਾਂ ਨਾ ਲਾਏ ਸ਼ੌਂਕ ਦੀ ਕਬੂਤਰ ਨੇ
ਧੰਨਵਾਦ ਜੀ ਸਤਿ
ਬਾਈ ਪੁੜਾ ਵੇਖਦਾ ਪੁੜਾ ਬੱਕਰੇ ਦਾ ਬਾਈ ਆ ਨਹੀਂ ਲੱਗਦਾ ਪੁੜਾ ਬੱਕਰੇ ਬਹੁਤ ਔਖਾ ਲੱਗਦਾ ਚੀਜ਼ ਜਿਹੜੀ ਪਿੱਠ ਸਾਰੀ ਆ ਖਾਸ ਆ
ਇਹ ਰਾਜੂ ਬਾਈ ਉਹਨਾਂ ਨੇ ਪਸੰਦ ਕਰਿਆ ਸੀ ਬਿੰਗਾ ਡੰਗਾ ਵਾਲਾ। ਰਾਜੂ ਨੇ ਘਰ ਲੱਭਦਾ ਫਿਰ ਗਿਆ ਇਹਨਾਂ ਨੂੰ।
ਬੱਲਾ ਬੱਲਾ ਤਾਰੀ ਨੇ ਅਸਲੇ ਤਿਆਰ ਕਰਤੇ।
ਬੰਦੇ ਦੀ ਗੱਲ ਇਹਦਾ ਪੁੜਾ ਬਾਈ ਉਹੀ ਦੁੱਧ ਕੱਢੂ
ਹੈ ਮੱਥਾ ਦੇਖ ਲਓ ਕਹਿੰਦੇ ਬਾਹਰ ਤਾਂ ਜਾਣਾ
ਸਿੰਗੀ ਦੇਖੋ ਜੀ ਦੀ। ਤੇ ਆ ਮੱਥਾ ਉੱਚਾ
ਉੱਚਾ ਮੱਥਾ।
ਹੂੰ
ਉੱਚੇ ਮੱਥੇ ਦਾ ਬੱਕਰਾ ਇਹ ਹੈ।
ਆ ਬਾਈ ਤੋਂ ਆਪਣਾ ਪੱਠ ਲੱਤੀ ਸੀ 1.5 ਲੱਖ ਦੀ ਉਹ।
ਅੱਖ ਵੀ ਬਹੁਤ
ਜਿਹੜਾ ਜਿਹਦਾ ਇਹ ਬੱਚਾ ਹੈ।
ਪਤੰਦਰਾ ਬੱਕਰਾ ਹੀ ਬਹੁਤ ਅਸਲੇ ਦਾ ਇਹ
ਉਹਦਾ ਬੱਚਾ ਹਾਂ ਹੈਂ
ਰਾਜੂ ਆ ਦੇ ਇਧਰ ਆ ਪੁੜਾ ਔਖਾ ਲੱਗਦਾ ਇਹਦੇ ਨਾਲ ਦੁੱਧ ਆ।
ਕਿਆ ਬਾਤ ਹੈ। ਹਾਂ ਦੁੱਧ ਵੀ ਪੁੜੇ ਨਾ ਬਣੂਗਾ ਹਾਂ ਬਾਈ ਸਤਿ ਸ੍ਰੀ ਅਕਾਲ ਆਪਾਂ ਖੜੇ ਹਾਂ ਅੱਜ ਬਾਈ ਲਵੇ।
ਆ ਵੀ ਅਸਲ ਚੀਜ਼ ਆ
ਲਾਲੇ ਕੋਲੇ ਚੰਡੀਗੜ੍ਹ
ਚੰਡੀਗੜ੍ਹੀਏ ਲਵੇ। ਲਾਲੇ ਤੈਨੂੰ
ਲਾਲਾ ਜੀ ਲਾਲਾ
ਲਾਲਾ
ਲਾਲਾ ਜੀ ਲਾਲਾ ਜੀ।
ਲਾਲਾ ਜੀ ਬੱਕਰੀਆਂ ਵਾਲਾ ਚੰਡੀਗੜ੍ਹੀ ਆ।
ਲਾਲਾ ਜੀ ਬੱਕਰੀਆਂ ਵਾਲਾ ਚੰਡੀਗੜ੍ਹੀਆ ਲਾਲਾ ਲਾਜਪਤ ਜੀ।
ਹਾਂ
ਜਿਹਨੇ ਰੱਖੀ ਆ ਬੱਕਰੀਆਂ ਦੀ ਪੱਤ ਜੀ।
ਹਾਂ।
ਪੂਰੀ ਲਵਾਤੀ ਅੱਜ ਮੰਡੀਆਂ ਦੇ ਵਿੱਚ ਝੱਟ ਜੀ।
ਹਾਂ।
ਕਰਾਤੀ ਅੱਤ ਤੇ ਪੱਤ ਤੇ ਬੋਤਲਾਂ ਦੇ ਡੱਟ।
ਹਾਂ ਡਾਟੇ ਹੀ ਵੜਤੇ ਬਾਈ ਗੱਲ ਸਹੀ ਆ ਕੋਈ ਝੂਠ ਨਹੀਂ ਗੱਲ
ਜਿਹਨੇ ਕਿ ਬਾਈ ਨੇ ਸਾਡੇ ਪੰਜਾਬ ਦੇ ਵਿੱਚ ਐਂਡ ਕਰਾਤਾ ਸਿਰਾ।
ਸਾਰੇ ਤੋਂ ਵੱਧ ਪੈਸਾ ਲਾਇਆ ਬਾਈ ਨੇ ਸਾਰਿਆਂ ਤੋਂ ਵੱਧ ਕਹਿ ਕੇ ਲਾਇਆ ਬਾਈ ਨੇ ਹਾਂ।
ਸਾਰਿਆਂ ਤੋਂ ਵੱਧ ਪੈਸਾ ਲਾਇਆ। ਜਿਹਨੇ ਕਿ 5-5 ਲੱਖ ਦੀ ਵੀ ਬੱਕਰੀ ਨਹੀਂ ਛੱਡੀ।
ਸਹੀ ਸਹੀ
ਹਰੇਕ ਪਾਲੀ ਨੂੰ ਜਿਹਨੂੰ ਕਹਿ ਜਿਹੜਾ ਕਹਿੰਦਾ ਸੀ ਮੈਂ 4.5 ਮੰਗਦਾ ਉਹਨੂੰ ਕਹਿੰਦਾ ਸੀ ਬੱਕਰੀ ਚੰਗੀ ਮੈਨੂੰ ਦੇ ਦੇ 5 ਲੱਖ ਲੈ ਲੈ।
ਹਾਂ
ਤੇ ਬਾਈ ਦੇ ਕਰਵਾਨੇ ਧੰਨਵਾਦ ਆ ਜਿਹਨੇ ਕਿ ਇੰਨਾ ਪੈਸਾ ਲਾ ਕੇ ਅੱਜ ਆਪਦਾ ਸਰੀਰ ਦਾ ਤੇ ਦਿਲ ਦਾ ਸ਼ੌਂਕ ਪੂਰਾ ਕੀਤਾ ਹੈ
ਮੇਮਿਆਂ ਦੇ ਪੈਸੇ ਲਾਏ ਨੇ ਬਾਈ ਬੰਦੇ ਨੇ ਬੱਕਰੀ ਦਾ ਮੁੱਲ ਮੇਮਣੇ ਦੇ ਹਾਂ ਪੱਠਾਂ ਦਾ ਮੁੱਲ ਲਾਇਆ ਨਿੱਕੀ ਨਿੱਕੀਆਂ ਤੇ ਬੱਕਰੀਆਂ ਬੜੀਆਂ ਦੇ ਮੁੱਲ।
ਹਾਂਜੀ।
ਜਿਹੜੇ ਹਿਸਾਬ ਨਾਲ ਇਹਨੇ ਪੈਸੇ ਲਾਏ ਨੇ ਬੰਦੇ ਨੇ। ਬੜੀਆਂ ਬੱਕਰੀਆਂ ਪੱਠਾਂ ਵੀ ਦਿਖਾਉਂਦੇ ਆ ਇਹਨਾਂ ਨੂੰ ਹਾਂ।
ਜਿਹੜੇ ਹਿਸਾਬ ਨਾਲ ਇਹਨੇ ਬਾਈ ਕਹਿੰਦਾ ਤੇ ਇਸ ਬਾਈ ਨੇ ਜਿਹੜੇ ਹਿਸਾਬ ਨਾਲ ਪੈਸੇ ਲਾਏ ਆ।
ਹੂੰ, ਦਿਖਾਉਂਦੇ ਆ ਇਹਨੂੰ ਪੱਠਾਂ ਹਾਂ ਅੱਜ ਉਹ ਵੀ ਰੰਗ ਲੱਗੇ ਪਏ ਨੇ ਇਹ ਨਹੀਂ ਗੱਲ ਹੈਗੀ 30 35 ਪੱਠਾਂ ਨੇ ਬੰਦੇ ਕੋਲ ਹਾਂ ਜੇ ਕਿਸੇ ਨੇ ਕਰਤਾ ਰੋਇਆ ਨਹੀਂ ਹੈਗਾ ਵੀ ਮੇਰਾ ਰੋਂਦਾ ਮੈਂ ਨਹੀਂ ਰੋਇਆ ਬੰਦਾ
ਆ ਦਿਲ ਹੈ ਤੇ ਬਾਈ ਨੇ ਬੱਕਰਾ 2 ਲੱਖ 40 ਦਾ ਤਾਂ ਸਾਡੇ ਵਿੱਚ ਦੀ ਖਰੀਦਿਆ। ਸਾਡੀ ਵੀਡੀਓ ਦੇ ਥਰੂ ਅੱਜ ਉਸ ਬੱਕਰੇ ਦੀਆਂ ਬਰੀਡਾਂ ਬਾਈ ਦੇ ਘਰੇ ਤਿਆਰ ਹੋਈਆਂ ਮੇਰਾ ਖਿਆਲ 40 ਖੜੀਆਂ ਹੋਈਆਂ। ਪੱਠਾਂ ਤੇ ਪਠੋਰੇ। ਬਾਈ ਕਹਿੰਦਾ ਕੋਈ ਜ਼ਰੂਰੀ ਤਾਂ ਚਿੰਬੜ ਜੇ ਦੇਊਂਗਾ ਨਹੀਂ ਮੈਂ ਦਿੰਦਾ ਨਹੀਂ ਛੇਤੀ ਮਾਲ। ਸਿਰੇ ਨੂੰ ਸਿਰਾ ਬਾਈ ਨੇ ਲਾਤਾ। ਤੇ ਧੌਣ ਚੋਂ ਕੀਲਾ ਕੱਢਿਆ ਪਿਆ।
ਬੱਕਰੀਆਂ ਦਿਖਾ ਦੋ
ਹਾਂ
ਆ ਦਿਖਾ ਦੋ ਬੱਕਰੀਆਂ।
ਤੇ ਆਹ ਬੱਕਰੀ ਦੇਖੋ ਦਿਖਾਊਗਾ ਤਾਰੀ
ਲੈ ਬਾਈ ਆਹ ਪੱਟ ਲੈ ਲਈ ਆਹ ਫੱਟ ਫੇੜ ਲਈ ਦੀ ਬਾਈ ਬੰਦੇ ਨੇ। 3 ਲੱਖ ਦੀ 3 ਲੱਖ।
ਕਿੰਨੇ ਦੀ ਜੀ 3 ਲੱਖ ਦੀ ਫੈੜ ਪੱਟ ਲਈ ਸੀ ਬੰਦੇ ਨੇ ਕਿਹੜੇ ਭੋਲੇ ਤੋਂ ਜੀ?
ਹਾਂ ਭੋਲੇ ਉਹਨਾਂ ਤੋਂ ਲਈ ਦੀ ਇਹ। ਜਾ ਕੇ ਪੁੱਛ ਵੀ ਲੈ।
ਇਹਦਾ ਕਿਹੜਾ
ਭੈਣੀ ਵਾਲੇ ਦੇ
ਭੈਣੀ ਵਾਲੇ
ਭੈਣੀ ਵਾਲੇ ਭੋਲੇ ਤੋਂ।
ਭੈਣੀ ਵਾਲੇ
ਭੈਣੀ ਵਾਲੇ ਭੋਲੇ ਤੋਂ
ਮੂੰਹਾਂ ਦੀ ਭੈਣੀ ਬੰਦਾ
ਵਿੱਜੋ ਕੀ ਲਵੇ ਭੈਣੀ।
ਪਹਿਲੇ ਹਾਂ ਹਾਂ
ਵਿੰਜੋ ਕੀ ਲਵੇ ਮੈਂ ਜਾਣਦਾ ਮੈਂ ਭੈਣੀ ਵਾਲੇ ਭੋਲੇ ਨੂੰ ਵੀ ਜਾਣਦਾ
ਹਾਂ
ਬੱਕਰੀਆ ਬੈੱਡ ਬਹੁਤ ਬੜਾ।
ਤੇ ਬੱਕਰੀ ਥੱਲੇ ਮੇਰੇ ਥੱਲੇ ਦੇ ਥੱਲੇ ਦੁੱਧ ਵੀ 6 ਕਿਲੋ ਹੋਣਾ ਤਿੰਨ ਸ਼ਾਮ ਨੂੰ ਤਿੰਨ ਸਵੇਰੇ
ਹਾਂ ਫਿਰ ਛੇ ਕਿਉਂ ਇਹਨੇ ਜਿਹੜਾ 5 ਕਿਲੋ ਦੁੱਧ ਹੈ ਫਿਰ
ਅਜੇ ਨਹੀਂ ਦੁੱਧ ਅੱਧਾ ਲੈ ਵੀ ਜਾਏ ਪਲੂਣ ਆ ਜੇ ਪੱਠ
ਹੈ
ਪਤਾ ਹੈ 5 ਕਿਲੋ ਦੁੱਧ ਹੈ ਬੱਕਰੀਆਂ 6 ਕਿਲੋ ਦੁੱਧ ਨਹੀਂ ਦਿੰਦੀਆਂ ਹੁੰਦੀਆਂ।
ਬਾਈ ਇਹ ਪਲੂਣ ਪੱਠ ਆ
ਉਹ 5 ਕਿਲੋ ਦੁੱਧ ਹੁੰਦਾ ਬੱਕਰੀ ਕਹਿੰਦਾ 4.5 ਔਰ 5 ਕਿਲੋ।
ਹਾਂ। ਹਾਂ
ਹਨਾ ਇਹਦੇ ਵੱਧ ਦੁੱਧ ਨਹੀਂ ਹੁੰਦਾ ਹੈਗਾ ਬੱਕਰੀ ਥੱਲੇ ਇਹਦਾ
ਇੰਨਾ ਹੀ ਕਰਿਆ ਲਾ ਝੂਠ
ਹੁਣ ਇਹਨੇ
ਉਹੀ ਝੂਠ ਆਪਾਂ ਬੋਲੀ ਜਾਈਏ ਕੋਈ
ਛੇ ਸੂ ਦੀ ਰਾਜੂ ਝੂਠ ਬੋਲਣਾ
ਇਹਨੇ ਕਿੰਨਾ ਦਿੱਤਾ
ਫਾਇਦਾ ਨਹੀਂ ਹੈਗਾ ਪਰ ਇਹਨਾਂ 4.5 ਕਿਲੋ ਦੁੱਧ ਦਿੱਤਾ ਹੈ।
ਤੇ ਬਾਈ ਕਹਿੰਦਾ ਇਹਨੇ 4.5 ਕਿਲੋ ਦੁੱਧ ਦਿੱਤਾ ਹੈ, ਦੋਏ ਟਾਈਮ ਦਾ ਐਡਾ ਤਾਂ ਮੈਂ ਮੰਨਦਾ ਵੀ ਦਿੱਤਾ ਹੋਊ ਦੁੱਧ।
ਠੀਕ ਆ ਸਹੀ ਹੋ ਗੱਲ ਤੇਰੀ ਗੱਲ
ਹਾਂ।
ਕਿਉਂਕਿ ਸਵਾ ਦੋ ਸ਼ਾਮ ਨੂੰ ਸਵਾ ਦੋ ਸਵੇਰੇ।
ਹਾਂ।
ਵੀ ਕੱਦ ਕਾਠ ਦੇ ਹਿਸਾਬ ਨਾਲ ਦੁੱਧ ਤਾਰੀ ਕੱਢ ਸਕਦੀ ਹੈ ਕਿ ਨਹੀਂ
ਕੱਢ ਵੀ ਸਕਦੀ ਆ ਹਾਂ ਕਰਾਕਾ ਨਹੀਂ ਰਾਜੂ ਹੋਣਾ।
ਲੱਗੀ
ਤੇ ਆਹ ਬੱਕਰੀ ਦਾ ਸੁਣਾਓ ਜੀ ਐਂਡ।
ਇਹ ਫਿਰ ਤੀਏ ਸੂਆ ਹੈ ਹੁਣ।
ਅੱਛਾ।
ਠੀਕ ਹੈ ਇਹਨੇ ਵੀ 4.5 ਕਿਲੋ ਦੁੱਧ ਇਹਨਾਂ ਦਿੱਤਾ ਹੈ।
ਸਾਢੇ ਚਾਰ ਕਿਲੋ ਬਾਈ ਤਾਰੀ ਕਹਿੰਦਾ ਦੁੱਧ ਇਹਨੇ ਦਿੱਤਾ ਹੈ।
ਦਿੱਤਾ ਬਈ ਉਹਨੇ ਕਦੇ ਦਿੱਤਾ ਹੱਥ ਵੀ ਹੈਗੇ ਯਾਰ
ਤੇ ਬਾਈ ਲਵੇ ਮੇਰਾ ਖਿਆਲ ਵੀ ਸਾਰੀਆਂ ਬੱਕਰੀਆਂ ਅੱਜ ਕੈਮਰਾ ਕਮਾਈ ਮੁੰਡਿਆ ਪਿੱਛੇ ਨੂੰ ਦੁਬਾਰਾ।
ਬਈ ਬੱਕਰੀਆਂ ਚੰਗੀਆਂ ਇਹ ਪੂਰੀਆਂ
ਵੀ 40 ਬੱਕਰੀਆਂ ਹੋਣੀਆਂ ਜੀ। ਵੱਡੀਆਂ ਵੱਡੀਆਂ
ਹਾਂ ਨਹੀਂ ਫਿਰ ਸਾਡੇ ਕੋਲ ਅਸੀਂ 20 22 ਬੱਕਰੀਆਂ ਲੈ ਦੀਆਂ ਹਾਂ ਘਰੇ ਤਾਂ ਹੈਗੇ 30 35 ਘਰੇ ਵੀ ਹੈਗੇ ਗੱਲ ਪੱਟਾ ਪੁੱਟਾ ਹੋ ਗਿਆ ਹੁਣ
ਘਰੇ ਹੋਣਗੀਆਂ ਕੁਛ।
ਹਾਂ
ਅੱਛਾ।
ਹਾਂ ਤਿੰਨ ਢਾਈ ਸਾਲ ਦਾ
ਚੰਗੀ ਲਿਆਂਦੀਆਂ ਫੜ ਫੜ ਚੰਗੀ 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 ਲਿਆਂਦੀਆਂ ਫੜ ਫੜ ਕੇ
ਸਾਲ ਚ ਜਾਣੀ ਆ ਦਾਦੀ ਨੇ ਯਾਰ ਬਣਾ ਦਿਆ ਦਾਦੀ ਨੇ ਬੱਕਰੀਆਂ ਵਧੀਆ ਫੜ ਕੇ ਦਿੱਤੀਆਂ ਨੇ ਇਹ ਨਹੀਂ ਗੱਲ ਹੈਗੀ ਯਾਰ ਬੱਕਰੀ ਚੰਗੀ ਲੈ ਕੇ ਦਿੱਤੀ ਆ ਜਿਹੜੀ ਗੱਲ ਕਰ
ਇਹ ਬਾਈ ਮੁੱਢਤੀ ਨਾਲ ਤਾਜੂ ਇਹਦਾ
ਹਾਂ
ਨਾ ਦਾਦੀ ਨੇ ਫੜ ਚੰਗੀ ਬੱਕਰੀਆਂ
ਜਿਹੜੇ ਨੇ ਬੱਕਰੀਆਂ ਫੜ ਫੜ ਕੇ ਲੋਕਾਂ ਤੋਂ ਹਾਰ ਦੇ ਸ਼ਿੰਗਾਰ।
ਓਏ ਇਹੋ ਜਿਹੀ ਕਿੱਥੇ ਬੱਕਰੀ ਜੰਮਦੀ ਆ ਕਿਤੇ
ਬਾਈ ਨੇ ਲੈ ਕੇ ਦਿੱਤੀ ਐ ਐ ਜੀ ਬੱਕਰੀ ਨਹੀਂ ਜਾਵਾਂ
ਨਾ ਬੱਕਰੇ ਬੱਕਰੇ ਮੇਰੇ ਨਾ ਸਾਰੇ ਕੰਮ ਵਧੀਆ ਤੇ ਵਧੀਆ ਲੈ ਕੇ ਦਿੱਤੀ ਆਪਾਂ ਜਿਹੜੀ ਗੱਲ ਸਹੀ ਜਿਹੜੀ ਵਧੀਆ ਦੇਣ ਸਿਰੇ ਤੇ ਸਿਰਾ ਲੈ ਕੇ
ਸਹੀ ਗੱਲ ਆ ਜਿਹੜੀ ਸਹੀ ਨਹੀਂ ਸਹੀ ਉਹ ਕਹਾਂਗੇ ਯਾਰ ਹਾਂ ਜਿਹੜੀ ਸੱਚ ਆ ਸੱਚ
ਬਾਈ ਕਹਿੰਦਾ ਮੈਂ ਵੇਚੀਆਂ ਨਹੀਂ ਬਾਈ।
ਨਾ
ਮੈਂ ਤਾਂ ਵਧਾ ਰਿਹਾ।
ਦੋ ਸਾਲ ਤੋਂ ਸ਼ੁਰੂ ਕਰਾਂਗੇ
ਵਧਾ ਰਹੇ
ਇੰਨਾ ਪੈਸਾ ਲਾ ਕੇ ਨੇ ਨਸਲ ਸਾਂਭੀ ਆ।
ਹੋਰ ਫੜ ਲਿਓ ਬਾਈ ਦੋ ਬੱਕਰੀਆਂ।
ਬਾਈ ਨੇ ਨਸਲ ਸਾਂਭ ਕੇ ਤਾਂ ਦਿਖਾਤੀ
ਇਹਨਾਂ ਨੂੰ ਛੱਡ ਦੇ।
ਹਾਂ
ਹਰੇਕ ਤੋਂ ਸਮਝਦੀ ਨਹੀਂ। ਚੰਡੀਗੜ੍ਹ ਨੂੰ ਚੰਡੀਗੜ੍ਹ ਬਣਾਤਾ।
ਸੱਚੀਆਂ ਨੇ ਸੱਚੀਆਂ ਨੇ ਗੱਲਾਂ ਬਾਈ ਸਹੀ ਗੱਲ
ਆ ਬਾਈ ਤਾਰੀ ਵਾਲਾ ਅਸਲਾ ਕੋਲ ਬਾਈ ਕੋਲ
ਇਹ ਤਾਰੀ ਦੀ ਅਸਲ ਆ ਜੀ ਇਹਦੇ ਘਰ ਕਿੰਨੇ ਦੀ ਬਾਈ?
ਹਾਂ ਆਪਣੇ ਕੋਲ ਬਸ ਇਹਦਾ ਆਪਣੇ ਵੈਸੇ ਹੁਣ ਲੋਕਾਂ ਨੇ
ਤਾਰ ਕਰੀ ਡੰਡਾ ਪਰੇ ਮਾੜਾ ਜਿਹਾ।
ਇਹ ਕਾਹਨੂੰ ਦੱਸਣ ਆਇਆ ਵਾਂ
ਸੱਚ ਨਹੀਂ ਮੰਨਣਾ ਯਾਰ ਕਾਹਨੂੰ ਆਪਣੇ ਹਾਂ
ਬਾਈ ਉਹਦਾ ਢਕਿਆ ਢੋਲਾ ਤਾਰੀ ਐ ਨੀ ਦੰਦਾ ਬੱਕਰੀ
ਹਾਂ
ਹਾਂ ਆਪਾਂ
ਚੱਲ ਕਾਹਨੂੰ ਦੱਸਣਾ ਹੈ?
ਕਿਸੇ ਨੂੰ ਇਹ
ਦਾ ਰੁਪਈਆ ਰੁਪਈਆ ਦਾ ਨਹੀਂ ਨਾ ਬਾਈ ਨੇ ਆਪਣਾ ਪਿਆਰ ਹੀ ਨਾ। ਲੈ ਗਿਆ ਤਾਜੂ ਕਹਿੰਦਾ ਦਿੰਦਾ
ਇਹ ਬਾਈ ਨਾਲ ਤਾਰੀ ਦਾ ਪਿਆਰ ਨੇ ਵੈਸੇ ਤਾਂ ਤਾਰੀ ਦਾ ਪਿਆਰ ਹਰੇਕ ਨਾਲ ਆ।
ਕਹਿੰਦਾ ਲੈ ਜਾਣੀ ਹੈ ਯਾਰ ਹਾਂ ਸਹੀ ਗੱਲ ਆ
ਇਹ ਤਾਂ ਆਪ ਸ਼ੌਂਕ ਦੇ ਕਬੂਤਰ ਮੇਲਿਆਂ 'ਚ ਉਡਾਉਂਦਾ ਜਾ ਕੇ।
ਡਾਏ ਨੇ ਮੇਲੇ ਦੇ ਆਪਾਂ ਸਹੀ ਗੱਲ ਆ ਹਾਂ
ਪੂਰੀ ਇੰਡੀਆ ਦੇ ਵਿੱਚ ਮੇਲੇ ਜਿੱਤੇ ਨੇ ਤਾਰੀ ਨੇ। ਬੱਕਰੇ ਬੱਕਰੀਆਂ ਦੇ ਨਿਆਮ ਲੈ ਕੇ।
ਹਾਂ ਨਹੀਂ ਨਹੀਂ ਹੂੰ
ਤੇ ਬਾਈ ਬੱਕਰੀ ਆ ਵੀ ਦਿਖਾ ਲਓ ਜੀ।
ਹਾਂ ਬੱਕਰੀ ਵੀ ਐ ਨਹੀਂ ਗੱਲ ਹੈਗੀ
ਨਾ ਉਹ-
ਆਹ ਦੇਖੋ ਜੀ ਕੰਨਾਂ ਦੇ ਕੱਟ ਵਾਲੀ ਬੱਕਰੀ। ਜਿਹਦੇ ਕੰਨਾਂ 'ਚ ਕੱਟ ਨੇ ਬਹੁਤ ਸੁਨੱਖੀ ਬੱਕਰੀ ਹੈ।
ਠੀਕ ਆ ਗੱਲ
ਸਿਰੇ ਨੂੰ ਸਿਰਾ ਲਾਇਆ ਪਿਆ ਹੈ।
ਪਹਿਲੀ ਬੱਕਰੀ ਆ ਪੱਕੀ ਲੋਹੀ ਜਦ ਬੱਕਰੀ ਆ ਪੂਰੀ
ਤਿੰਨ ਬੱਚੇ ਹੁੰਦੇ ਰਹੇ ਸਾਰੇ
ਅੱਛਾ ਜੀ ਤਿੰਨ ਬੱਕਰੀ ਬੱਚੇ ਆਏ ਸਾਲ ਦਿੰਦੀ ਹੈ।
ਪੂਰੀ ਪਿਓਰ ਬੱਕਰੀ ਆ
ਹਾਂ ਇਹ ਤਿੰਨੇ ਦੀਆਂ ਅਧਿਕ ਪੱਟਾਂ ਹੈ
ਉਹਦੇ ਚਾਰ ਦੀਆਂ ਨਾ।
ਤਿੰਨ ਪੱਠਾਂ ਤੇ ਆ ਵੀ ਦੇ ਆ ਦੇ
ਹਾਂ ਔਰ ਇਹਦੇ ਚਾਰ ਪੱਟਾਂ ਦਿੱਤੀਆਂ ਨੇ।
ਕਰੀ ਤੇ
ਆ ਪੋਨਾ ਭਾਈ ਲਾਲੇ ਦਾ ਹੂੰ ਦੇਖ ਲੈ ਸਿੰਗੀ ਚਾਲੇ ਦੀ ਹਾਂ
ਆ ਦੇਖੋ ਜੀ ਮੂਨ। ਜਮੀ ਚੌਕਣਾ ਪਿੰਡਾਂ ਦੇ ਸਿੰਗੀ।
ਪੱਟ ਨੂੰ ਖਿੱਚਦੇ ਮੜੀ ਜੀ ਗਾਹਾਂ ਕਰਦੇ ਕੱਲੀ ਉਹ ਟਾਪਾ ਟੱਕਣਾ
ਨਕੌੜ ਨਕੂੜ ਬਹੁਤ ਵਧੀਆ
ਕੋਈ ਨਾ ਕੋਈ ਨਾ ਛੱਡ ਦੇ।
ਪਹਿਲਾਂ ਪਰੇ
ਧੰਨਵਾਦ ਬਾਈ ਦਾ
ਹਾਂ ਸਿੰਗੀ ਸੁੰਗੀ
ਟਾਪਾ ਪਰੇ ਕਰਾ ਦੋ
ਬਾਈ ਨੇ ਸਿਰਾ ਕਰਾਤਾ
ਸਿੰਗੀ ਸੁੰਗੀ ਬਾਈ ਦੀ ਐ ਨਹੀਂ ਗੱਲ ਹੈਗੀ ਇਹ ਪੂਰੀ ਨੰਦਣ ਦੀ ਗੱਲ
ਵਾਹ
ਉਹ ਕਾਲੀ ਡੱਬੀ ਲੈ ਫੜ ਕੇ ਕਾਲੀ ਡੱਬੀ
ਹਾਂ
ਵਾਹ
ਪੱਟ ਉਹ ਕਾਲੀ ਡੱਬੀ ਲੈ ਫੜ ਆ ਗੱਪੇ ਖੜੀ ਜਿਹੜੀ
ਸੋਹਣੀ ਵੀ ਲੱਗਦੀ ਆ ਐ ਨਹੀਂ ਗੱਲ ਹੈਗੀ ਸਹੀ ਗੱਲ ਆ
ਵਰਗੀ ਹਾਂਜੀ ਤੇਰਾ ਦੀ ਬੱਕਰੀ ਦੇ ਨਾਲ ਦੀ ਹੈ ਜੋੜੀ ਦੀ ਉਹੀ ਚੀਜ਼ ਹੈ
ਉਹੀ ਖੂਨਾ ਚੋਂ ਨੇ ਇਹ ਬੱਕਰੀਆਂ ਪਤਾ ਨਹੀਂ ਇਹਨਾਂ ਨੂੰ
ਇਹਦੇ ਇਹਦੇ ਥੱਲੇ ਹੀ 5 ਕਿਲੋ ਦੁੱਧ ਹੈ।
ਉਹ ਇਹਨਾਂ ਨੂੰ ਤਾਂ ਬੱਕਰੀਆਂ ਦਾ ਪਤਾ ਨਹੀਂ ਜਿੱਥੇ ਜਿੱਥੇ ਬੋਕ ਗਏ ਸੀ ਉੱਥੇ ਤੇ ਚੱਕਦੇ ਆ ਹਾਂ
ਅਸਲਾ ਖਾਨਦਾਨੀ ਪਹਿਲਾਂ ਨਹੀਂ ਫਿਰਦਾ ਬਾਈ। ਇਹ ਹੋਰ ਦਿਖਾਓ ਜੀ ਕਦੀ ਇਹਦੇ ਨਾਲ।
ਇਹਨਾਂ ਨੂੰ ਪਤਾ ਟਿਕਾਣਿਆਂ ਦਾ ਯਾਰ।
ਕੱਲੀ ਕੱਲੀ ਕਰ ਕੱਲੀ ਕੱਲੀ ਸਾਰੇ ਅੱਗੇ ਕੱਢੀ ਜਾ ਟਾਪਾ ਚੱਕ ਪਹਿਲਾਂ ਪਰੇ ਆ।
ਕੱਲੀ ਕੱਲੀ ਗੱਲ ਆ ਖਿੱਚ ਦੇ ਇੱਧਰ
ਟਾਪਾ ਪਰੇ ਕਰ ਦੇ ਮੁੰਡਿਆ ਗੱਬੇ ਟੱਕਾ
ਆ ਬਾਈ ਕਾਲੀ
ਤਾਜੂ।
ਦੇਖ ਭਾਈ ਬਰੀਕੀ ਬਰੂਕੀ
ਤੂੰ ਬਾਈ ਕਹਿੰਦਾ ਮੈਂ ਪਾਕਿਸਤਾਨ ਦੇ ਬਾਰਡਰ ਤੱਕ ਘੁਮਾ ਲਿਆ ਪਰ ਕੰਡਾ ਤਾਰ ਨਹੀਂ ਟੱਪਿਆ।
ਨਹੀਂ
ਪੂਰਾ ਉਰੇ ਹੀ ਇਕੱਠੀਆਂ ਹੋ ਗਈਆਂ।
ਸਹੀ ਗੱਲ ਆ
ਜਿਵੇਂ ਜਾ ਹੁੰਦਾ ਉੱਥੇ ਚਲੇ ਵੀ ਜਾਂਦੇ।
ਹੈਂ?
ਬਾਈ ਬਾਈ ਨੇ ਪੈਸੇ ਜਿੰਨੇ ਕਹੇ ਓਨੇ ਲਾਏ ਨੇ ਇਹਨੂੰ ਪਤਾ ਵੀ ਸੁਣਦਾ
ਜੇ ਕਹਿੰਦਾ ਟ- ਜੇ ਵੀਜ਼ਾ ਲੱਗ ਜਾਂਦਾ ਤਾਂ ਪਾਕਿਸਤਾਨ ਚ ਬੱਕਰੀਆਂ।
ਉਹ ਐਵੇਂ ਰਾਜੂ ਪਤਾ ਇਹਨਾਂ ਨੂੰ ਜੜਾਂ ਦਾ ਵੀ ਜਿੱਥੇ ਜਾਲਾ ਖੜੀਆਂ ਨੇ ਯਾਰ ਉੱਥੇ ਪਤਾ ਨਹੀਂ
ਬਾਈ ਕਹਿੰਦਾ ਮੈਂ ਲੈਣ ਵੀ ਵਗ ਜਾਂਦਾ।
ਬਾਈ ਪੈਸੇ ਰੱਜ ਕੇ ਲਾਏ ਆ ਬੰਦੇ ਨੇ ਨਹੀਂ ਲਾ ਦਿੰਦੇ ਕੋਈ ਸਾਰੇ ਬੰਦੇ ਜਾ
ਉੱਥੇ ਬੱਕਰੀਆਂ ਨੇ ਹੈਗੀ ਜੀ ਬਾਰਡਰ ਕੋਲੇ ਚੱਲਦੇ ਆ ਜਿੱਥੇ ਲੈ ਕੇ ਚੱਲਦੇ ਆ ਉਹਦਾ ਆਪਣੇ ਕੋਲੇ ਆਉਂਦੇ ਨੇ ਯਾਰ ਕੋਲੇ ਬੜਾ ਗੱਲ ਤਾਂ ਕਰਾਂ ਬਸਰੀ ਦਾ ਆਪਣੇ ਕੋਲ ਪਰ ਇਹਦਾ ਗੋਲੀ ਮਾਰਨਗੇ ਮਾਰ ਦੇਣਗੇ ਆਪਾਂ ਨੂੰ ਤੇ ਗੋਲੀ ਹੋਊ ਭੈਣ ਚੋ ਫਿਰ ਮਾਰ ਦੇਣਗੇ।
ਨਹੀਂ ਪਰਾਂ ਟੱਪ ਕੇ ਤਾਂ ਹੈਗੀ ਆ। ਹਾਂ ਮਾਰ ਦੇਣਗੇ ਆਪਾਂ ਨੂੰ। ਚਲੋ ਚੱਲ ਆਹ ਦੇਖੋ ਜੀ ਬਾਈ ਦੀ ਬੱਕਰੀ
ਆਹ ਤਾਂ ਦੱਸ
ਇਹ ਕਾਲੀ
ਸ਼ੇਰੀ
ਆਹ ਕੱਢ ਦੇ ਗਾਂ ਮੜੀ
ਸ਼ੇਰੀ ਆ ਬਾਈ ਪਹਿਲੀਆਂ ਕਾਲੀ ਸ਼ੇਰੀ ਹਾਂ।
ਕਾਲੀ ਸ਼ਰੀਆ ਵਰਗੀ ਤੇ ਆਹ ਬੱਕਰੀਆਂ ਬਾਈ ਦੀਆਂ ਨੇ ਲਾਲ ਡੱਬੀਆਂ ਭੂਰੀਆਂ।
YouTube channel ਨਾ ਕੀ?
ਬਹੁਤ ਸਿਰੇ ਦੀ ਬੱਕਰੀ ਐ ਇਹ ਵੀ ਮੈਂਸ ਵਰਗੀ। ਆ ਪਰਾਂ ਕਰ।
ਆ ਬੜੀ ਨਹੀਂ ਕਾਲੀ ਫੜ ਕੇ ਉਹ ਖੜੀ
ਜਿਹੜੀ ਕਿ ਕੁਆਲਿਟੀ ਸਿਰੇ ਹੀ ਹੈ ਇੱਕ ਬੱਕਰੀ ਹੋਰ ਲਿਆ ਬਾਈ।
ਇਹਨੂੰ ਮਾਡਲ ਦਿਖਾਉਂਦੇ ਆ ਯਾਰ
ਆਹੋ ਆਹੋ ਜੀ ਬਾਈ ਬਾਗ ਵਾਲੇ ਖੂਨ ਚੋਂ ਜਹਾਂਗੀਰ ਵਾਲੇ
ਬਾਗ ਵਾਲੇ ਵੀ ਜਹਾਂਗੀਰ ਵਾਲੇ ਚੋਂ ਜਹਾਂਗੀਰ ਤੋਂ ਬਾਗ ਕੋਲ ਗਈਆਂ ਨੇ।
ਬਾ ਹਾਂ ਬਾਗ ਕੋਲੋਂ
ਅੱਛਾ
ਇਹ ਮੇਰੇ ਕੋਲ ਗਈਆਂ ਬਾਗ ਕੋਲ ਪਹਿਲੀ ਬੱਕਰੀ। ਅੱਜ ਜੋ ਮਰਜ਼ੀ ਬਾਗ ਕਹੀ ਜਾਵੇ ਜਾਂ ਬੱਕਰੀਆਂ ਖੂਨ ਤਾਰੀ ਕੋਲ ਤਾਂ ਬਾਈ ਬਾਗ ਬੂ ਕੋਲ ਹੁਣ ਰੱਖਣ
ਆਰੇ ਨੂੰ ਉਹਨਾਂ ਤੈਨੂੰ ਪਾ ਤਾਂ ਦਾ ਵੀ ਕਿੱਥੇ ਜੰਮੇ ਦੀ ਹੀਰਾ
ਹਾਂ ਹਾਂ ਹਾਂ
ਬਿੰਗਿਆ ਟੰਗਾਂ ਵਾਲੇ ਦਾ
ਲੱਗਿਆ ਬਾਗ ਤਾਂ
ਹਾਂ ਜੀ ਆ ਪਿੱਛੋਂ ਰੱਖਣ ਲੱਗੇ
ਦਿਖਾਉਣਾ ਉਹ ਤੈਨੂੰ ਬਿੰਗਿਆਂ ਟੰਗਾਂ ਵਾਲੀ ਨਸ਼ੇ ਲਗਾਵਾਂ।
ਵਾਹ ਜੀ ਵਾਹ ਉਹਦੀ ਅਸਲ ਹੈ ਇਹ।
ਆ ਆ ਖੜੀ ਆ।
ਉਹ ਬੋਕ ਦੀ।
ਉਰੇ ਪਾਕਿਸਤਾਨ ਬਣਾਏ ਨੇ ਜੀ ਆ ਦੇ ਇਹ ਟੱਪੇ ਨਹੀਂ ਟੱਪਣਾ ਨਹੀਂ ਆਪਾਂ।
ਇਹ ਤਾਰੀ ਨੇ ਪਾਕਿਸਤਾਨ ਉਰੇ ਬਣਾਏ ਇਹ ਕਹਿੰਦਾ ਵੀ ਟੱਪਣਾ ਨਹੀਂ ਉਰਾ ਰਹਿਣਾ
ਬਾਈ ਮੂੰਹ ਮੱਗੇ ਰੁਪਏ ਅੱਧਾ ਤਾਰੀ ਨੇ ਦੇ ਮੂੰਹ
ਉਰੇ ਹੀ
ਬਾਈ
ਮੰਗੇ ਰੁਪਏ
ਰਹਿਣਾ। ਉਰੇ ਆਪਣੇ ਕੋਲ ਹੈਗਾ ਤਾਂ ਹੀ ਤਾਂ ਟੱਪਦੇ ਨਹੀਂ
ਇਹਨੇ ਤਾਂ ਟਪਾਤਾ ਪਾਕਿਸਤਾਨ।
ਇਹਨੇ ਤਾਂ ਟਪਾਤਾ ਬਾਈ ਬੱਕਰੀ ਨੇ।
ਹਾਂ ਬਾਤ ਆ
ਬਾਈ ਪਿਓਰ ਆ ਪੂਰੀ।
ਅਸਲੀ ਪਿਓਰ।
ਹਾਂ ਹਾਂ
ਦੇਖੋ ਜੀ ਵਧੀਆ ਮੱਥਾ
ਜਾਂ ਜਾਉ ਵਧੀਆ ਦਾ ਗਾਂ ਰੱਖਿਆ ਜਿਹੜਾ।
ਮੇਰੇ ਚੇਲਾ ਹੀ ਬਹੁਤ ਵਧੀਆ ਦਿੱਤਾ ਬੱਕਰਾ ਹੀ ਬਹੁਤ ਵਧੀਆ
ਅੱਛਾ ਜੀ
ਬੱਕਰਾ ਬਹੁਤ ਚੰਗਾ ਬਾਈ।
ਹਾਂ
ਉਹਨੇ
ਦਿਖਾ ਦਿੰਦੇ
ਲੈ ਹੁਣ ਦੋ ਛੇਲੇ ਬੱਕਰੇ ਦਿਖਾਓ ਜੀ ਬਸ।
ਮੁੱਲ ਮੋੜਦਾ ਲੱਗ ਬੱਕਰਾ
ਹੂੰ ਆਹ ਦੇ
ਦਿਖਾ ਦੇ।
ਚੂਚੇ
ਚੂਚੇ ਦੇਖ ਲਓ ਹੁਣ ਚੂਚਾ ਦਿਖਾਈਓ ਬਾਈ ਖਰਚਾ ਵੀ
ਆਹ ਚੂਚਾ ਵਧੀਆ।
ਇਧਰੋਂ ਘੁਮਾ ਦੇ
ਲੱਗ ਜਾਂਦਾ ਚੂਚੇ ਦਿਖਾ ਦਈਏ ਬਰੀਕੀਆਂ।
ਬੱਕਰੇ ਉੱਪਰੋਂ ਲਿਆ ਫੜ ਕੇ
ਚੂਚਾ ਕਿਵੇਂ ਦਾ ਇਹ?
ਚੂਚਾ ਦੇਖ ਤੂੰ ਸਿੰਗੀ ਸੁੰਗੀ ਦਾ ਪਤਾ ਵੀ ਨਹੀਂ ਲੱਗਦਾ ਰਾਤ ਨੂੰ
ਵਾਹ ਓਏ ਚੂਚਾ
ਬਈ ਪਿਓਰ ਏਦਾਂ ਬਣ ਗਈ ਸਰੇ ਬੱਕਰੀ ਬਣੂ ਇਹ।
ਲਕੋਰੀ ਜੇ ਕਾਲੀ ਲੋਹੀ ਪੱਕੀ ਜਾਵਾਂ
ਵਾਹ ਬਈ ਵਾਹ ਕੁੰਜੜੇ
ਅੱਛਾ।
ਇਹ ਨੇ ਚੂੰਜੇ ਸਾਲੇ।
ਬਹੁਤ ਹੈ ਇਹ ਹੈ ਕੁੰਜਾ
ਦੇਖ ਇਹਦੇ ਥੱਲੇ ਦੇਖ ਨਾ ਥੱਲਾ ਦੇਖ।
ਹਾਂ ਚੂੰਝਾ ਮਾਰਦੇ ਨੇ।
ਇਹ ਮਾਰਦੀਆਂ ਨੇ ਹੁੰਜਾ। ਕਿਉਂ ਜਿਹਾ ਡੱਬੀ ਇੱਕ ਲਿਆ ਕੇ ਬੋਕ ਖੋਲ ਲਿਆ ਦੋਏ।
ਅਰੇ ਖੀਰੀ ਬੱਠਾ ਇਹ
ਗੋ ਗੋ ਲਿਆ ਬਾਈ ਲੈ ਉਰੀ ਪਾਕਿਸਤਾਨ ਬਣਾਈ ਆ ਰਾਜੂ ਆਪਾਂ ਨੇ
ਮੈਂ ਚੱਲਿਆ ਬੱਕਰੀਆਂ ਲੈ ਕੇ। ਮੈਂ ਤੇਰੀ ਮਗਲੀ ਇਹ ਚ ਪਾ
ਆਹ ਦੇਖ ਪਾਕਿਸਤਾਨ ਦੀ ਹੱਤ ਜਮੀ ਹੱਤ ਮਚਾਤੀ।
ਕਾਹਨੂੰ ਜਾਣਾ ਹਾਂ
ਤੇਰਾ ਲੜੇਗਾ
ਉਹ ਤਾਂ ਬੁੱਧੂ ਕਿੱਥੇ ਆ
ਡੱਬੀ ਬੱਲਾ ਬੱਲਾ ਕਿ- ਕਿੱਡਾ ਸਿਰ ਮੱਥਾ ਹੈ।
ਹਾਂ ਡੱਬੀਆਂ ਦੇ ਬਾਈ ਇਹ ਰਾਜੂ ਵਾਲੇ ਜ਼ਮਾਨੇ ਵਾਲੀਆਂ ਨੇ ਰਾਜੂ ਤੇਰੇ ਵਾਲੀਆਂ।
ਉਹ ਯਾਰ ਮੈਨੂੰ ਫੋਨ ਕਰਿਆ ਉਹਨੇ ਕਹਿੰਦਾ ਆ ਜਾ
ਉਰੇ ਕਰਿਆ
ਹੈ
ਮੰਨ
ਇਹ ਬੋਤਿਆਂ ਦੇ ਚਾਰ ਦੰਦ ਦੇ ਡੱਬੋ ਹੋਣੀਆਂ।
ਤੇਰੀ ਮਗਲੀ ਇਹ ਚ ਪਾ ਦਾ ਲਿਆ ਨੂੰ ਲਿਆ ਘੁਮਾ ਕੇ ਲਿਆ
ਕੋਈ ਨਾ ਮੰਨ ਗਏ ਭਾਈ ਮੰਨ ਗਏ। ਮੈਂ ਤਾਂ ਬੋਤਿਆਂ ਦੇ ਵੀ ਸਵਾਰੀਆਂ ਕਰੀਆਂ ਭਾਈ।
ਹਾਂ
ਬਹੁਤ ਵਧੀਆ ਧੰਨਵਾਦ ਤੁਹਾਡਾ
ਇਹਦਾ ਬੱਚਾ ਇਹ
ਆ ਬਿੰਗੇ ਡੰਗਲ ਦਾ ਹੋਰ ਦੇਖ ਲੈ ਹੁਣ ਰਾਜੂ ਦਾ
ਆਹ ਦੇਖੋ ਬਿੰਗੀਆਂ ਟੰਗਾਂ ਵਾਲੇ ਦਾ ਅਸਲਾ ਤਾਰੀ ਵਾਲੇ ਦਾ।
ਆ ਲੋਹੀ ਪੱਠ ਦਾ ਬੱਚਾ ਇਹ ਬਾਈ ਪੁੜਾ ਦੇਖਦਾ ਪੁੜਾ ਬੱਕਰੇ ਦਾ ਬਾਈ ਆਹ ਨਹੀਂ ਲੱਗਦਾ ਪੁੜਾ ਬੱਕਰੇ ਬਹੁਤ ਔਖਾ ਲੱਗਦਾ ਚੀਜ਼ ਜਿਹੜੀ ਪੱਠਾ
ਇਹ ਰਾਜੂ ਬਾਈ ਉਹਨਾਂ ਨੇ ਪਸੰਦ ਕਰਿਆ ਸੀ ਬਿੰਗਿਆ ਡੰਗਲ ਵਾਲਾ। ਰਾਜੂ ਨੇ ਘਰ ਲੱਭਦਾ ਫਿਰ ਗਿਆ ਇਹਨਾਂ ਨੂੰ।
ਬੱਲਾ ਬੱਲਾ ਤਾਰੀ ਨੇ ਅਸਲੇ ਤਿਆਰ ਕਰਤੇ।
ਸਾਰੀ ਇਹ ਆ ਖਾਸ ਆ ਬੰਦੇ ਦੀ ਗੱਲ ਇਹਦਾ ਪੁੜਾ ਬਾਈ ਉਹੀ ਦੁੱਧ ਕੱਢੂ
ਹੈ ਮੱਥਾ ਦੇਖ ਲੋ ਕਹਿੰਦੇ ਬਾਤ ਤਾਂ ਜਾਣਾ
ਸਿੰਗੀ ਦੇਖੋ ਜੀ ਦੀ। ਤੇ ਆ ਮੱਥਾ ਉੱਚਾ
ਉੱਚਾ ਮੱਥਾ।
ਹੂੰ
ਉੱਚੇ ਮੱਥੇ ਦਾ ਬੱਕਰਾ ਇਹ ਹੈ।
ਸਿੰਗੀ ਦਿਖਾ ਦੇ ਸਿੰਗੀ ਹੈਗੀ ਆ
ਜਿਹੇ ਜਿਹਾ ਰੰਗ ਹੈ ਉਹੀ ਜੀ ਅੱਖ ਹੈ
ਹੈ
ਸਿੰਗੀ ਦੇਖ ਲੈ ਹੈਗੀ ਆ ਸਿੰਘ
ਜਿਹੇ ਜਿਹਾ ਰੰਗ ਹੈ ਉਹੀ ਜੀ ਅੱਖ ਹੈ।
ਆ ਬਾਈ ਤੋਂ ਆਪਣਾ ਪੱਠ ਲੱਤੀ ਸੀ 1.5 ਲੱਖ ਦੀ ਉਹ।
ਅੱਖ ਵੀ ਬਹੁਤ
ਜਿਹੜਾ ਜਿਹਦਾ ਇਹ ਬੱਚਾ ਹੈ
ਪਤੰਦਰਾ ਬੱਕਰੀ ਬਹੁਤ ਅਸਲੇ ਦਾ ਹੈ
ਉਹਦਾ ਬੱਚਾ ਹਾਂ ਹੈਂ
ਰਾਜੂ ਆ ਦੇ ਇੱਧਰ ਆ ਪੁੜਾ ਔਖਾ ਲੱਗਦਾ ਇਹਦੇ ਨਾਲ ਦੁੱਧ ਆ।
ਕਿਆ ਬਾਤ ਹੈ। ਹਾਂ। ਦੁੱਧ ਪੁੜੇ ਨਾ ਬਣੂਗਾ ਤੇ ਚੂੰਝੜ ਪੁੜਾ।
ਆ ਵੀ ਅਸਲ ਚੀਜ਼ ਆ ਹਾਂ ਇਹਦੀ ਅਸਲ ਚੀਜ਼ ਆ।
ਹਜੇ ਕੱਥੇ ਬਹੁਤ ਕਰ ਜਾਣੇ ਨੇ।
ਬਾਈ ਇਹਦਾ ਖੀਰਾ ਹੈ।
ਹੀਰਾ। ਲੈ ਬੋਕ ਫੇਰ ਪਈ ਪਾਣੀ ਕੋੜ ਖਾਣੇ ਆ।
ਆ ਗਿਆ ਚਾ ਤਿੰਨ ਲੱਖ ਵਾਲੇ ਦਾ ਚਾਰ ਲੱਖ ਵਾਲੇ ਦਾ ਪੁੱਤ ਆ ਇਹ
ਇਹ ਹੈ ਜੀ 4 ਲੱਖ ਦਾ ਪੁੱਤ।
ਇਹ ਲੈ ਗਏ ਤਾਂ ਕੌਣ ਲੈ ਕੇ ਗਿਆ ਜੀ ਉਹ?
ਦੇਖ ਬੱਕਰਾ ਇਹ
ਚੌਂਕਵਾ ਨਿਆਮ ਜਿੱਤੂਗਾ ਮੈਨੂੰ ਪਤਾ ਹੈ।
ਇਹ ਨੰਬਰ ਵਾਲਾ ਇਹ ਹਾਂ ਹਾਂ
ਆ ਜਿੱਤਿਆ ਤੀ ਬੱਕਰਾ।
ਇਹ ਜਿੱਤੇ ਦਾ ਚੌਕ ਜਾਂ ਚੌਗਾ ਦਾ ਇਹ।
ਹਾਂ ਹਾਂ ਹੁਣ ਕਿਹ ਦੰਦ ਹੋ ਗਿਆ?
ਚਾਰ ਦੰਦ ਆ ਯਾਰ ਇਹ
ਹੁਣ 6 ਹੋ ਗਿਆ ਇਹ
ਇਹ ਦੰਦ ਆ ਇਹ ਤਾਂ ਬਣ ਗਿਆ ਬੱਕਰਾ ਸਾਰਾ ਬਣੂ ਪੂਰਾ
ਛੇ ਦੰਦ ਹੋ ਗਿਆ ਜੀ ਦੇਖ ਸਕਦੇ ਹੋ। ਤੇ ਮੱਥਾ ਮੁੱਥਾ ਸਾਰਾ ਕੁਛ ਮੈਂ ਵੀਡੀਓ ਦੇ ਵਿੱਚ ਇਹਦੀ ਫੋਟੋ ਕਰਾ ਕੇ ਆਪਦੀ ਮੂਵੀ ਕਰਵਾ ਇਧਰ ਨੂੰ ਕਰ ਲੈ ਸੈੱਟ ਇਹਨੂੰ।
ਇਹ ਮਾਂ ਦੁੱਧ ਵੀ ਪੂਰਾ ਚੰਗੀ ਹੈ ਮਾਂ ਦੀ ਇਹਦੀ ਲੰਬਾ ਜਿਹਾ ਕਰ ਲਾ
ਉਹ ਬੱਕਰਾ ਨੂੰ ਛੱਡਿਆ ਮੁੰਡੇ ਉਹਨੂੰ ਲਾ ਲਵੇ। ਉਧਰ ਮੂੰਹ ਕਰਾ ਕੇ ਲਿਆ ਉਰੇ। ਫੜ ਲੈ
ਇੱਧਰ ਨੂੰ ਲਾ ਨਾ ਇੱਕ ਲੋਹਾ ਇੱਕ ਕਾਲਾ ਰੱਖਦਾ ਬੰਦਾ
ਨੰਬਰ ਬੋਲ ਦੀ ਬਾਈ ਇੱਕ ਵਾਰ।
ਇੱਕ ਮਿੰਟ
ਠਰਕੀਆ ਪੂਰਾ।
ਪਰਾਂ ਨੂੰ ਲਾ ਚੌੜਾ ਜਿਹਾ ਕਰਦਾ ਜੂ।
ਤੂੰ ਆ ਮੁਰੇ ਆ ਜਾ
ਪਿਛਾ ਨੂੰ ਕਰ ਪਿਛਾ ਨੂੰ।
ਇਹ
ਲੰਮੇ
ਬਸ ਬਣਾ
ਬਾ ਬਸ।
ਬੇਟੇ ਆ ਜਾ ਵੀਡੀਓ ਕਰਾ ਲੈ ਤੇ ਮੁੰਡੇ ਦੀ ਵੀਡੀਓ ਬਣਾਓ ਐ ਪਿੱਛੇ ਜਾ
ਜਾ ਜਾ ਜਾ ਖੜ ਜਾ
ਉਰੇ ਨਿਕਲ ਜਾ
ਠਹਿਰ ਜਾ ਇੱਥੇ ਬੇਟੇ।
ਚੱਕ
ਪਰੇ ਪਰਾਂ ਮੂੰਹ ਕਰ।
ਉਧਰ ਮੂੰਹ ਕਰਕੇ ਵੀਡੀਓ ਕੰਨ ਛੱਡ ਕੰਨ ਰੱਸੀ ਰੱਸ ਪਾ ਲਾ ਪੁੱਤ ਰੱਸੀ ਰੱਸ ਪਾ ਲਾ ਕੰਨ ਛੱਡ ਦੇ ਰੱਸੀ ਰੱਸ ਪਾ ਲਾ ਇਹ ਰੱਸੀ ਲੱਤ ਕੰਨ ਛੱਡ ਕੰਨ ਛੱਡ ਦੇ
ਦੇਖੋ ਜੀ ਛੋਟੇ ਛੋਟੇ ਬੱਚਿਆਂ ਨੂੰ ਵੀ ਅੱਜ ਸ਼ੌਂਕ ਪੈਦਾ ਹੋ ਗਿਆ ਪੰਜਾਬ ਦੇ ਬੱਚਿਆਂ ਨੂੰ ਵੀ ਸ਼ੌਂਕ ਪੈਦਾ ਹੋ ਗਿਆ।
ਸਹੀ ਗੱਲ ਹੈ
ਜਿਹੜੇ ਕਿ ਨਿੱਕੇ ਨਿੱਕੇ ਨਿਆਣੇ ਨੇ ਮੇਲਾ ਦੇਖਣ ਆਏ ਨੇ।
ਇਹ ਰਾਜੂ ਨੇ ਠਰਕ ਪਾਤਾ ਫੁੱਲ।
ਇਹ ਠਰਕ ਪੈ ਗਿਆ ਕਿਉਂਕਿ
ਰਾਜੂ ਨੇ ਜਵਾਕਾਂ ਨੂੰ ਪਾਇਆ ਵਿਆਹ ਭੋਰਾ ਭੋਰਾ ਨੂੰ।
ਇਹ ਨਸ਼ੇ ਪੱਤੇ ਤੋਂ ਬਚ ਜਾਣਗੇ ਇਹਨਾਂ ਦੀ ਜ਼ਿੰਦਗੀ ਬਣ ਜੂ। ਬੱਕਰੀ ਲੇਲਾ ਪਾਲ ਲਿਆ ਕਰਨਗੇ ਉਹਦੀ ਜ਼ਿੰਦਗੀ ਸੰਭਾਲ ਲਿਆ ਕਰਨਗੇ।
ਇਹ ਰਾਜੂ ਨੂੰ ਲੱਭਿਆ ਕਰਨਗੇ ਕਿੱਥੇ ਗਿਆ ਰਾਜੂ ਬਾਬਾ ਕਿੱਥੇ ਆ?
ਚਲੋ ਕੋਈ ਨਹੀਂ ਆਪਾਂ ਨੂੰ ਵੀ ਗੁਰੂ
ਹਾਂ ਪੁੱਛਿਆ
ਵੀਡੀਓ ਵਾਲਾ
ਉਸਤਾਦ ਕਦੇ ਤਾਂ ਮੰਨਣਗੇ।
ਕਰਨਗੇ ਵੀ ਵੀ ਰਾਜੂ ਬਾਬਾ ਕਿੱਥੇ ਗਿਆ?
ਹਾਂਜੀ ਤੇ ਧੰਨਵਾਦ ਸਾਡੇ ਪਕਾ ਪੁਰਾਣੇ ਆ ਜਿਹੜੀ ਵੀ ਆ ਕੇ ਖੜੇ ਨੇ ਪਿੱਛੋਂ ਪਤਾ ਨਹੀਂ ਕਿੱਧਰੋਂ ਲੋਕ ਨਿਕਲਿਆ ਵਾਢੀ ਨਾ ਰਿਹਾ ਕਰ ਮੂਹਰੇ ਆਇਆ ਕਰ ਮਿੱਤੀ ਰਿਹਾ ਕਰ।
ਸਹੀ ਗੱਲ ਹੈ
ਮਿੱਤੀ ਰਿਹਾ ਕਰ। ਤੇ ਬਾਈ ਫੋਟੋ ਬਣਾ ਪਾਓ ਵਧੀਆ ਜੀ।
ਤੇ ਨੰਬਰ ਬੋਲ ਇੱਕ ਵਾਰ।
ਫਿਰ 98557 83182 98557 83182
ਇੱਕ ਵਾਰ ਹੋਰ ਬੋਲ।
ਧੰਨ
ਚੰਡੀਗੜ੍ਹ
ਚੰਡੀਗੜ੍ਹ
ਚੰਡੀਗੜ੍ਹੀਆ
ਚੰਡੀਗੜ੍ਹ ਆ ਲਾ ਲਾ
ਲਾਲਾ ਚੰਡੀਗੜ੍ਹੀ ਆ
ਪਿੰਡ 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 ਚੰਡੀਗੜ੍ਹੀਆ ਬਣਾ ਗਿਆ ਝੰਡੀ।
ਚੰਡੀਗੜ੍ਹ ਆ
ਪਿੰਡ ਫਿਰ ਮੇਰਾ ਤੋਗਾ ਹੈ
ਲਾਲਾ ਚੰਡੀਗੜ੍ਹੀ ਆ ਬਾਈ
ਹੈ?
ਚੰਡੀਗੜ੍ਹ ਦੇ ਵਿੱਚ ਤੋਗਾ ਪਿੰਡ ਹੈ ਹਾਂ ਨਿਊ
ਤੋਗਾ।
ਤੋਗਾ।
ਤੋਗਾ ਪਿੰਡ ਚੰਡੀਗੜ੍ਹ ਦੇ ਵਿੱਚ ਤੋਗਾ ਪਿੰਡ।
ਚੰਡੀਗੜ੍ਹ ਚ ਪੈਂਦਾ
ਵੱਜਦਾ ਚੰਡੀਗੜ੍ਹ ਆ ਲਾ ਲਾ ਇਹ ਯਾਰ।
ਮ- ਤੋਗਾ ਪਿੰਡ ਚੰਡੀਗੜ੍ਹੀਆ।
ਆਹ ਦੇਖ ਪੱਠ ਬਾਈ
ਤੋਗਾ ਪਿੰਡ ਤੇ ਪਗਾ ਗਿਆ ਆਪਦੀ ਹਿੰਦ।
ਐਂਡ
ਆ ਦੇਖ ਲੈ ਬੱਟ ਆ ਦੇਖ ਲੈ ਬੱਟ ਆ ਦੇਖ
ਆ ਇੱਕ ਹੋਰ ਦਿਖਾ ਦੇ ਪਾਠਾ
ਇੱਕ ਕਾਨੂੰਨਾ ਹੋ ਰਹਿ ਗਿਆ ਖੜ ਜਾ ਇੱਕ ਨਿੱਕੀ ਜਿਹੀ ਆਲੇ ਪੱਠ ਭਾਈ ਇਹਨੇ ਆ ਵੀ ਲਈ ਦੀ ਬਾਈ
ਖੀਰੀ ਪੱਠ ਰਾਜੂ ਲਵੇ ਖੀਰੀ ਆ
ਪਾਲਿਓ
ਆ ਵੀ ਦਿਖਾਓ ਇਹਨੂੰ
ਦੇਖ ਲੈ ਖੀਰੀ ਪੱਠ ਆ ਇਹ ਆ ਲਾਲ ਆ ਗਈ ਇੱਕ
ਆ ਖੀਰੀ। ਪਰੇ ਹੋ ਖੜ ਜਾ ਦੋ ਮਿੰਟ ਲੈ ਪਰੇ ਹੋ।
ਆ ਲੈ ਆ ਲੋਹੀ ਖਰੀਦੀ ਦੀ ਭਾਈ ਇਹ ਬੰਦੇ ਨੇ ਨਾ ਇਹਦੀ ਵੀ ਰਾਜੂ ਕਰ ਦੇ ਕੰਮ
ਲੈ ਪਿੱਛੇ ਹੋ ਪਿੱਛੇ ਹੋ। ਸੈਲੋ ਤੇ ਕੈਲੋ।
ਚੱਲੋ ਵਰ ਲੋ ਹਾਂ
ਸੈਲੋ ਤੇ ਕੈਲੋ ਇਹ ਬਾਈ ਚੰਡੀਗੜ੍ਹੀਏ ਦੀਆਂ ਬੜੀਆਂ ਪਿਆਰ ਸਤਿਕਾਰ ਦੇ ਨਾਲ ਤਿਆਰ ਕੀਤੀਆਂ ਹੋਈਆਂ।
ਸਹੀ ਗੱਲ ਆ ਸਹੀ ਗੱਲ
ਕਹਿੰਦਾ ਬਾਈ ਰਾਜੂ ਇਹਨਾਂ ਦਾ ਕੋਈ ਮੁੱਲ ਨਹੀਂ। ਸ਼ੌਂਕ ਦੇ ਕੋਈ ਮੁੱਲ ਨਹੀਂ ਮੈਂ ਸਾਲੇ ਮੁੱਲ ਲਾਏ ਨੇ।
ਬੱਕਰੀ ਦਾ ਮੁੱਲ ਲਾਇਆ ਬੰਦੇ ਨੇ ਮੈਛਾਂ ਦਾ ਮੁੱਲ ਲਾਤਾ ਪੜ ਤੇ ਪੂਰਾ ਕਦੇ ਹਾਂ ਸਹੀ ਗੱਲ ਆ ਹੂੰ।
ਤੇ ਹਾਥੀਆਂ ਦੇ ਬੱਚੇ ਲਿਆ ਕੇ ਮੇਲਿਆਂ ਦੇ ਵਿੱਚ ਖੜਾਏ ਨੇ।
ਕੋਈ ਬੱਕਰਾ ਲਾ ਨਹੀਂ ਸਕਦਾ ਬਾਈ ਇਹ ਤੇ ਹਾਂ
ਬਾਈ ਪੈਸੇ ਪਿੱਛੇ ਕਦੇ ਪਿੱਛੇ ਨਹੀਂ ਭੱਜਿਆ ਜਿੰਨਾ ਮੈਂ ਕਹਿੰਦਾ ਨੇ ਪੁੱਛਿਆ ਵੀ ਨਹੀਂ ਜਿੰਨੇ ਕਹਿੰਦਾ ਲੈ ਲਈ ਉਨੇ ਦੀ ਉਹ
ਖੀਰੀ
ਪੈਸਾ ਨਹੀਂ ਦੇਖਿਆ ਬੰਦੇ ਨੇ ਬੱਕਰੀ ਦੇਖੀ ਐ।
ਨਹੀਂ ਅਗਲਾ ਇੱਕ ਇੱਕ ਰੁਪਿਆ ਦੇਖਦਾ ਹੈ
ਚੁੰਗੜ ਪਾੜ ਤੇ 90000 ਰੁਪਇਆ ਲਾਇਆ ਕਿਹੜਾ ਲਾ ਦੂ ਬੰਦਾ ਦੱਸੋ ਇਧਰ ਨੂੰ ਕਰਕੇ ਕਿਹੜਾ ਲਾ ਦੂ ਖਾ ਕੇ ਸੌਦਾ ਆ ਹਾਂ ਇਹ ਤਾਂ ਬਾਈ
ਲਾਇਆ ਲਾਇਆ ਬਾਈ ਬਿੰਜੋ ਕਿਲੋ ਲਿਆਂਦੀ ਆ, ਦੇਖ ਲੈ ਮੈਂ ਆਜੂ ਤੋਂ
ਤੇ ਸ਼ੌਂਕ ਦੇ ਕਬੂਤਰ ਡਾਏ ਨੇ।
ਝੂਠ ਵੀ ਨਹੀਂ ਵੇਚੀਆਂ ਆਉਂਦੇ ਵੀ ਨਹੀਂ ਉਹ ਵੀ ਉਹ ਵੀ ਇੱਥੇ ਖੜਾ।
ਉਹ ਸੁਣ ਲਈ ਸ਼ੌਂਕ ਦੇ ਕਬੂਤਰ ਡਾਏ ਨੇ ਮੁੱਛਾਂ ਨੂੰ ਵੱਟ ਚੜਾਏ ਨੇ।
ਨਿਆਜੂ ਆ
ਹੋ ਚੱਕ।
ਹਾਂ ਨਾ ਡਾਏ ਸ਼ੌਂਕ ਦੀ ਕਬੂਤਰ ਨੇ ਸਤਿ ਸ੍ਰੀ ਅਕਾਲ ਬਾਈ
ਧੰਨਵਾਦ ਜੀ ਸਤਿ ਸ੍ਰੀ ਅਕਾਲ। ਖੁਸ਼ ਹੋ ਮਹਾਰਾਜ ਲੋ ਜੀ ਜਨਾਬ ਜਿੰਨੇ ਸਾਡੇ ਵਪਾਰੀ ਕਹਿੰਦੇ ਨੇ ਬਾਹਰਲੇ ਮੁਲਕਾਂ ਵਾਲੇ ਵੀ ਅਸੀਂ ਪੰਜਾਬ ਦੇ ਵਿੱਚੋਂ ਨਸਲਾਂ ਖਤਮ ਕਰ ਦਾਂਗੇ ਪਰ ਮੈਂ ਨਹੀਂ ਕਹਿੰਦਾ ਅਸੀਂ ਬੰਦੇ ਵਪਾਰੀਏ ਖਤਮ ਹੋ ਜਾਂਗੇ ਮੈਂ ਵੀ ਖਤਮ ਹੋ ਜਾਊਂਗਾ
ਫੋਟੋ ਖਿੱਚ
ਸਹੀ ਗੱਲ ਆ
ਪਰ ਸਾਡੀਆਂ ਨਸਲਾਂ ਖਤਮ ਨਹੀਂ ਹੁੰਦੀਆਂ।
ਇਹ ਨਹੀਂ ਜੜਾਂ ਪੱਟਣੀਆਂ ਯਾਰ।
ਬਾਈ ਰੋਕਦੀਆਂ ਬਾਈ ਚੰਡੀਗੜ੍ਹੇ ਰੋਕਦੀਆਂ ਬਾਈ ਨਹੀਂ ਜਾਂਦੀ ਨੀ ਬਾਹਰ ਬੱਕਰੀਆਂ
ਦਿਨ ਦੁੱਗਣੀ ਦਿਨ ਦੁੱਗਣੀ ਰਾਤ ਚੌਗਣੀ ਸਾਡੀਆਂ ਬੱਕਰੀਆਂ ਇੱਕ ਇੱਕ ਚਾਰ ਚਾਰ ਬੱਚੇ ਜਾਉਂਦੀ ਐ
ਸਹੀ ਗੱਲਾਂ ਨੇ
ਜੰਮਦੇ ਜੰਮਦੀ ਆ ਬਾਈ
ਸੱਚ ਸੱਚ ਆ ਗੱਲ ਸੱਚ ਆ ਗੱਲ ਸਹੀ ਗੱਲ ਆ
ਇੱਕ ਇੱਕ ਘਰ ਬੱਕਰੀਆਂ ਆਏ ਸਾਲ ਇੱਕ ਇੱਕ ਘਰ ਦੇ ਵਿੱਚ 50 50 ਬੱਕਰੀਆਂ ਤਿਆਰ ਕਰਕੇ ਆਜੜੀ ਦਿਖਾਉਂਦੇ ਨੇ
ਬਾਈ ਇਹ ਨਹੀਂ ਖਤਮ ਹੁੰਦੀਆਂ।
ਸਹੀ ਗੱਲ ਆ ਸੱਚ ਆ ਗੱਲ।
ਆਹ ਖੜੇ ਨੇ ਪੁਰਾਣੇ ਫਕੀਰ ਜਿਨ੍ਹਾਂ ਨੇ ਕਿ ਬੱਕਰੀ ਨੂੰ ਪ੍ਰਮੋਟ ਕੀਤਾ ਬੱਕਰੀ ਪਾਲਣ ਧੰਦਾ ਖੜਾ ਕੇ ਤਿਆਰ ਕਰਤਾ ਤਾਰੀ ਵਰਗਿਆਂ ਨੇ।